ਇੱਥੇ ਖੁੱਲੂ ਇੱਥੇ ਆਹੀ।
ਉਹ ਲੱਖੇ ਕੀ ਕਿਹਾ ਬੱਕਰੀ ਦਾ?
ਮੈਂ ਤਾਂ ਗੁੱਟੀ ਆਖੀ ਦਸ ਹਜ਼ਾਰ ਦੀ। ਬਾਈ ਬੱਚਾ ਇੱਕ ਲੰਗੜਾ ਹੈਗਾ ਯਾਰ।
ਕਿਹੜਾ?
ਆ ਵੇ।
ਨਿਕਲੀ ਆ, ਸਹੀ ਆ।
ਪੀੜ ਦੀ ਲੱਤ ਟੁੱਟੀ।
ਪੀੜ ਕੇ ਲੱਤ ਟੁੱਟੀ।
ਟੁੱਟੀ ਆ ਯਾਰ।
ਓਏ ਗਾਂ ਅਸੀਂ ਵੀ ਖੰਡ ਵੇਚਣੀ ਆ, ਤੈਨੂੰ ਪਤਾ ਸਾਰਾ ਯਾਰ ਬਾਈ।
ਇਧਰੋਂ ਨਾ ਖੋਲ ਬਾਈ, ਉੱਥੇ ਹੀ ਖੁੱਲੂਗਾ।
ਉੱਥੋਂ ਕਿੱਥੋਂ ਖੁੱਲੂਗਾ?
ਆਹੋ, ਉਹਦੇ ਬੱਕਰਾ ਬੱਕਰੀ ਤਾਂ ਸੁੱਕੀ ਤਾਂ ਪਈ ਹੈ ਜਮਾ।
ਉਹ ਹੋ ਗਈ ਜੱਗਿਆ ਨੇ।
ਸੌਦਾ ਨੌ ਦੇ ਕਰਾ ਦੇਂਗੇ।
ਡਾਲਾ ਖੋਲਣਾ ਪਊਗਾ।
ਭਾਈ ਇਹ ਤਾਂ ਛੋਟਾ।
ਡਾਲਾ ਖੋਲਣਾ ਪਊ।
ਨਹੀਂ ਓਏ ਕਰਾਉਣੀ ਦਾ ਬੇਵਣਾ ਲੰਗੜਾ ਹੈਗਾ ਵਿੱਚ।
ਪਾਲਾ ਯਾਰ। ਪਾਲਾ ਯਾਰ।
ਬੱਕਰੇ ਨਾਲ ਕਿਵੇਂ ਲਾਵੇਂਗਾ ਬੱਕਰੀ ਯਾਰ? ਉਹ ਤਾਂ ਬੱਕਰਾ ਭਾਰਾ ਹੈਗਾ।
ਜਾਂ ਪਾਲਾ ਯਾਰ।
ਦਸ ਬਈ ਯਾਰ ਦੇ ਵੀ।
ਠੀਕ ਆ, ਲੰਗੜਾ ਬੱਚਾ ਵੇਖਦਾ ਪਿਆ ਨਾਲ।
ਮੇਰਾ ਉਹ ਬੱਚਾ ਛੱਡ ਦੇ ਇੱਕ ਛੱਡ।
ਮੂੰਹ ਕਰੇ ਕਰ ਮੂੰਹ ਕਰ ਜੋਲੋ ਦਾ ਹੀ ਕਰ ਲੈ ਯਾਰ।
ਹਾਂ।
ਜੋਲੋ ਦਾ ਹੀ ਮੂੰਹ
ਕਿੰਨੇ ਕਰਨੇ ਇੱਕੋ ਹੀ?
ਕੱਲੀ ਲਾਇਆ ਬੱਕਰੀ।
ਓਏ ਹਾਂ ਨਾ ਦੱਸ।
ਹਾਂ ਨਾ ਹੀ ਦੱਸੀ ਗੱਲ।
ਵਿੱਚ ਨਹੀਂ ਕਿਤੇ ਬਲਜੀਤ, ਇੱਕੋ ਹੀ ਕਹਦੇ ਹਾਂ ਨਾ ਚੰਡ ਕੇ।
ਪੰਦਰਾਂ ਨੂੰ।
ਓਏ ਯਾਰ, ਪੰਦਰਾਂ ਦਾ ਧੱਕਾ ਦੇ ਮੇਰੀ
ਨਹੀਂ ਧੱਕਾ ਤਾਂ ਦੋਨੇ ਨਾਲ।
ਧਾਣਾ ਤੇਰਾ, ਅਸੀਂ ਤਾਂ ਮੁਕਾਉਣਾ ਨਿਆਈ ਖੇਡ ਕਰਨੀ ਜਾਂ ਪਾਲਾ ਖੁਸ਼ ਹੋ ਕੇ, ਤੇਰਾ ਮਾੜਾ ਨਹੀਂ ਕਰਦੇ, ਅੱਗੇ ਕਿਹੜਾ ਸੌਦੇ ਨਹੀਂ ਕਰਾਏ।
ਮੈਂ ਕਿਹੜਾ ਕਰਦੇ
ਜਾਂ ਪਾਲਾ ਫਿਰ। ਨਹੀਂ ਨਹੀਂ ਯਾਰ, ਪਾਲਾ।
ਉਹ ਕਿੰਨੇ ਦੀ ਕਰਤੀ ਆ?
ਹਾਂ, ਸਾਢੇ ਦਸ ਕਹਿੰਦਾ।
ਉਹ ਨਹੀਂ ਅਗਰ ਉਹੀ ਗੱਲ ਤੇਰੀ।
ਓਏ ਬੰਦਾ ਤਸੱਲੀ ਵਾਲਾ, ਥਣਾ ਥਣਾ ਦੀ ਗਰੰਟੀ ਦਊਗਾ, ਐ ਕੋਈ ਯਾਰ
ਓਏ ਆ ਲੁੱਟੀ ਜੱਤ ਵਾਲਾ ਕਮੀਨਾ ਇਹ।
ਉਹ ਭਰਾਵਾ ਲੱਤ ਤੇਰੇ ਸਾਹਮਣੇ ਆ, ਅਸੀਂ ਤੋੜੀ ਵੀ ਨਹੀਂ ਠੀਕ ਆ। ਹੋਰ
ਤੁਹਾਡੇ ਵੀ ਸਾਹਮਣੇ ਹੀ ਆ, ਮੈਂ ਕਿਹੜਾ ਕਹਿੰਦਾ।
ਪਾਲਾ ਕਹਿੰਦੀ ਕੀ ਕਹਿੰਦਾ? ਹਾਂ ਨਾ ਆ ਲਾ ਯਾਰ।
ਕਹਿੰਦੀ ਥੱਲੇ ਉਤਰ ਗਿਆ ਓਏ।
ਜਾਂ ਤੈਨੂੰ ਮਨਜ਼ੂਰ ਆ ਮੰਨ ਜੀ ਓਏ, ਪੂਰੇ ਗਿਆਰਾਂ ਦੀ ਖੋਲ ਬੱਕਰੀ ਜਾ।
ਐ ਕਿਵੇਂ ਖੋਲ ਯਾਰ?
ਜਾਨ ਦੇ ਹੁਣ ਕੀ ਬੜੇ ਨੇ ਪਾਉਣੇ ਇਹਨੂੰ।
ਬੜੇਵੇ ਮਹਿੰਗੇ ਬਹੁਤ ਆ।
ਹੈਂ?
ਦੇ ਦੇ ਯਾਰ, ਹੋਰ ਕਿਆ ਨਹੀਂ ਕੀ ਰਹਿ ਗਿਆ ਬਾਈ ਯਾਰ, ਆਖੜਾ ਕਰ ਲਿਆ ਤੈਨੂੰ ਕਿਤੇ ਬਹੂ
ਓਏ ਪਾਲਾ, ਦੁੱਧ ਨੂੰ ਮੱਠੀ ਆ।
ਮੱਠੀ ਤਾਂ
ਜੇ ਦੁੱਧ ਨੂੰ ਬੱਕਰੀ ਹੁੰਦੀ, ਲੱਤਾਂ ਨਹੀਂ ਟੁੱਟਦੀਆਂ ਸੀ ਬੱਕਰਿਆਂ ਦੀਆਂ।
ਤੇਰੀ ਦਾ।
ਉਹ ਤਾਂ ਜਲਦੀ ਝੜ।
ਬੱਚੇ ਦੋ ਆ।
ਉਹ ਨਹੀਂ, ਮੈਂ ਤੈਨੂੰ ਦੱਸਾਂ, ਕਮਜ਼ੋਰ ਹੁੰਦਾ ਇਹ, ਟਰਾਲੀ ਛਾਲ ਮਾਰ ਜਾਂਦਾ, ਦੁੱਧ ਪੀਤਾ।
ਪੰਦਰਾਂ ਪੰਦਰਾਂ ਪਤਾ ਨਹੀਂ ਇਹਦਾ ਪਤਾ ਨਹੀਂ।
ਨਹੀਂ।
ਸਾਰਾ ਟੁੱਟ ਜੂਗਾ ਜਮਾ ਬੱਕਰੀ ਨਕਾ ਦੋ ਜੂ, ਟਰਾਲੀ ਤੋਂ ਛਾਲ ਮਾਰ ਕੇ ਤਾਂ।
ਬੱਕਰੀ ਰੰਗ ਬਾਜ ਚੰਗੀ, ਦੁੱਧ ਨੂੰ ਮੱਠੀ ਹੈ, ਗੱਲ ਮੰਨਣੀ ਪਊ।
ਦੇਸੀ ਆ।
ਪਾਲਾ ਖੁਸ਼ ਹੋ, ਗਿਆਰਾਂ ਹਜ਼ਾਰ ਰੁਪਇਆ ਗਿਣ ਲਾ, ਮੱਥੇ ਨਾਲ ਲਾ। ਹੈਂ?
ਕੀ ਹੈ ਨਾ ਕਹਿਣੀ?
ਕੀ ਕਹਿੰਦਾ? ਹਾਂ ਨਾ।
ਆਪਾਂ ਲਾਸਟ
ਮੇਰੀ ਨਹੀਂ ਯਾਰ, ਮੇਰੀ ਬਾਰਾਂ ਥੱਲੇ ਆ।
ਹਾਂ। ਪੰਦਰਾਂ ਤੱਕ
ਬਸ ਪੰਦਰਾਂ।
ਬਾਰਾਂ ਤੋਂ ਕੀ ਛੱਡਦਾ?
ਨਹੀਂ, ਪੰਦਰਾਂ ਜੋ ਲਾਸਟ ਹੀ ਪੰਦਰਾਂ ਗਿਆ।
ਲੈ ਯਾਰ ਗਿਆਨੀ ਥੱਲੇ ਆ ਤੇ ਥੱਲੇ ਦਾ ਆ ਓਏ, ਟਾਲੀ ਚੜ ਕੇ ਸੌਦਾ ਕਰੀ ਥੱਲੇ।
ਆ ਤਾਂ ਨੂੰ ਹੀ ਹੁੰਦਾ ਜਾਂਦਾ ਨਾ, ਕੈਮਰਾ ਵੀ ਚੱਕਣਾ ਪੈਂਦਾ।
ਥੱਲੇ ਯਾਰ।
ਉਹ ਨਹੀਂ ਉਤਰਦੇ ਹੈ, ਥੱਲੇ ਕੀ ਆ?
ਚੱਲ।
ਬੋਲ ਯਾਰ ਕੋਈ ਹਾਂ।
ਬਸ ਲਾਸਟ ਪੰਦਰਾਂ।
ਆ ਲੈ ਨਾ ਤੇਰੀ ਸਾਢੇ ਗਿਆਰਾਂ।
ਨਾ।
ਪਾਲਾ ਓਏ।
ਦੋ ਬੱਚੇ।
ਓਏ ਵੇਚ ਰਾ ਹੁਣ, ਸਾਢੇ ਗਿਆਰਾਂ ਦੀ ਕਰਤੀ, ਹੋਰ ਕੀ ਆ? ਲੱਖਿਓ ਖੋਲ ਕੇ ਬੱਕਰੀ ਥੱਲੇ ਲਾ ਯਾਰ। ਤੋਰਾਂ ਦੇ ਪਹਿਲਾਂ ਬੱਕਰੀ।
ਪਹਿਲਾਂ ਬੱਚਾ ਤੋਰ ਕੇ ਵੇਖ। ਵਾਹ, ਕਿੰਨੇ ਦੀ ਹੈ ਬਈ ਲਾਲ ਬੱਕਰਾ? ਜੇ ਬੱਚਾ ਭਲਾ ਜਮਾ।
ਹਾਂ, ਕਿਆ ਕਾਲੀ
ਬਾਈ ਚਾਰਾਂ ਮਹੀਨਿਆਂ ਦੀ ਗੱਭਣ ਆ।
ਕੀ ਆ ਭਰਾ ਲਾਸਟ ਦਾ?
ਹਾਂ ਹਾਂ
ਆਹਾ ਸਤਾਰਾਂ ਦੀ
ਚਿੱਟੀਆਂ ਅੱਖਾਂ ਦੀ, ਲੰਮੇ ਕੰਨਾਂ ਦੀ।
ਜੱਗੀ ਬਾਈ ਨੂੰ ਵੀ ਤਲ।
ਟੁੱਟੀ ਟੁੱਟੀ ਨਿਕਲੀ ਪੀੜ ਆ ਲੈ।
ਪੀੜ ਨਹੀਂ ਨਿਕਲੀ ਆ, ਦੁੱਧ ਨਹੀਂ ਪੀਤਾ ਬੱਕਰੇ, ਕਮਜ਼ੋਰ ਆ ਇਹਦਾ।
ਪਹਿਲਾਂ ਵੀ ਟੁੱਟਿਆ ਨਾਲੇ ਪੁਰਾਣਾ, ਅੱਜ ਨਹੀਂ ਟੁੱਟਿਆ ਹਨਾ?
ਕੱਲ ਟੁੱਟਿਆ, ਟੁੱਟੀ ਤਾਂ ਹੈ ਹੀ ਨਹੀਂ।
ਕਾਹਨੂੰ ਇਹਦਾ ਗੁਲੀਆ ਟੁੱਟਦਾ ਜੇ ਬੱਕਰੀ ਦਾ ਦੁੱਧ ਹੁੰਦਾ।
ਉਹ ਚਾਲੀ ਚੱਲ ਗਿਆ, ਟੁੱਟੀ ਤਾਂ ਹੈ ਨਹੀਂ ਫੇਰ ਵੀ।
ਬੱਕਰੀ ਚ ਕਸੂਰ ਆ, ਬੱਕਰੀ ਚ ਨਹੀਂ ਲਫੜ
ਬੰਦੇ ਦੇ ਕਸੂਰ ਆ ਕਿ ਬੱਕਰੀ ਚ?
ਬੱਕਰੀ ਚ ਲੇਵਾ ਹੀ ਹੈ ਨੀ। ਅਗਲਾ ਲਫਾਵਾ ਚੜਾ ਲਾ ਝੋਟੀ ਦੇ, ਚੱਲੀਏ ਘਰੇ ਟਾਈਮ ਨਾਲ।
ਆ ਜਾ ਵੇ
ਲੇਵਾ ਤਾਂ ਹੋਵੇ ਕੋਈ ਦਸ ਕਿਲੋ ਦੁੱਧ ਦਾ ਦੇਵੇ।
ਹਾਂ, ਲਓ ਜੀ, ਆਹ ਬੱਕਰੀ ਦਾ ਸੌਦਾ ਚੱਲਿਆ ਨਾ ਦੋਸਤੋ, ਪਿੰਡ ਸੂਰੇਵਾਲਾ ਬੱਕਰਾ ਮੰਡੀ ਤੇ।
ਯਾਰ ਇੱਥੇ ਡੈਡੀ ਵੀ ਆਉਂਦਾ ਯਾਰ, ਮੈਂ ਵੀ ਤੇਰੇ ਮੂੰਹ ਨੂੰ
ਲਾ ਦੇ ਮੇਵਣਾ ਕੀ ਵਾਲੇ ਨੂੰ ਵੇਚਦੇ ਫਿਰ ਤੇ ਦੁਬਾਰਾ ਦੀ ਵੇਚ ਗਈ ਮੰਨ
ਪੰਦਰਾਂ ਦੇ ਲਾਸਟ ਦੇ ਨਹੀਂ ਬਾਬੇ ਸਹੀ ਦੱਸੇ, ਆਪਾਂ ਜ਼ਿਆਦਾ ਦੱਸੇ ਹੀ ਨਹੀਂ ਆਪ ਹੀ ਮੰਗਣ ਨੂੰ ਤਾਂ ਮੈਂ ਵੀ ਬੱਕਰੀ
ਵੇਚ
ਚੱਲ ਲੰਗੜਾ ਮੇਣਾ ਰੱਖ ਕਿੰਨੇ ਦਾ ਦਿੰਦਾ?
ਮੰਗਦਾ ਗਾ।
ਕਿੰਨੇ ਦਿਨਾਂ ਚੱਲ ਇੱਕ ਮਿੰਟ ਹੈ ਸਾਡੇ ਇਹਨੂੰ ਫੀਡ ਦਾ ਗੱਟਾ ਲੈ ਜੀ ਲੈ।
ਤੇ ਮੈਂ ਉਹਨੂੰ ਕਾਹਦੇ ਤੇ ਪਾਲੂਗਾ ਫਿਰ? ਨਾਲ ਹੀ ਰਹੂੰਗਾ ਸਾਰਾ ਕੁਝ, ਨਹੀਂ ਨਾਲ ਹੀ ਰਹੂੰਗਾ
ਹਾਂ
ਚੱਲੀ ਵੀਡੀਓ ਜਾਂਦੀ ਮੈਂ ਸਾਹਿਬ ਦਾ ਤੈਨੂੰ।
ਹੂੰ
ਹੋਰ ਕੀ ਸਾਰੇ ਪਾਸੇ ਹੋਈ ਜਾਂਦਾ ਯਾਰ, ਪੈਸੇ ਪੂਰੇ ਵੱਟੀਆਂ ਨਾਲ ਲੂਚਾ ਜਾਂ ਮੇਮਣਾ ਚਾਹੀਦਾ ਨਾਲ।
ਹੈ ਓਏ, ਬੋਲ ਬੋਲ।
ਲਾਸਟ ਪੰਦਰਾਂ।
ਹੈਂ?
ਡੈਡੀ ਨੂੰ ਆ ਜਾਂਦਾ, ਡੈਡੀ ਨਾਲ ਕਰ ਲਾ, ਡੈਡੀ ਨੂੰ ਸੱਦ ਲੈਂਦਾ।
ਇੱਕੋ ਕਹਿ ਦੇ ਯਾਰ ਖਾਣਾ ਜਾਂ
ਅਸੀਂ ਤਾਂ ਤੇਰੇ ਨਾਲ ਕਰਾਂਗੇ, ਡੈਡੀ ਨਾਲ ਨਹੀਂ ਕਰਦੇ।
ਹਾਂ,
ਸੌਦਾ ਤੇਰੇ ਨਾਲ ਕਰਾਂ,
ਸੌਦਾ ਤੇਰੇ ਨਹੀਂ ਠੀਕ ਆ ਗੱਲ ਹੁਣ ਕੋਲੇ ਮੌਕੇ ਤੇ।
ਗੱਲ ਸਹੀ, ਹੁਣ ਤੂੰ ਖੁਦ ਨਵੇਂ ਕਰਾਂਗੇ।
ਸੌਦਾ ਤੇਰੇ ਨਾਲ ਚੱਲੂਗਾ।
ਨਵੇਂ ਕਿੱਡਾ ਕਲਜਾ
ਬੋਲ
ਨਹੀਂ ਬਸ ਲਾਸਟ ਹੀ ਗਿਆ
ਇੰਨੇ ਚ
ਡੈਡੀ ਤੇਰੇ ਨਾਲ ਚੀੜਾ ਹੋਊਗਾ, ਤੂੰ ਤਾਂ ਮੁੰਡਾ,
ਤਲਾ ਯਾਰ ਯਾਰ ਆਈ ਤਲਾ ਯਾਰ।
ਨਹੀਂ ਆਪਾਂ ਹੀ ਸਾਹਮਣੇ ਆਈਆਂ
ਉਹ ਤੂੰ ਤਾਂ ਮੁੰਡਾ ਐ ਲਾਲਾ ਸਾਹਿਬ।
ਚੱਲ ਤੂੰ ਐ ਕਰ, ਪੰਦਰਾਂ ਦੀ ਕੋਈ ਸੌ ਪਾਈ, ਇੱਕੋ ਹੀ ਕਹਦੇ ਬਾਈ, ਇਹਨਾਂ ਤੋਂ ਘੱਟ ਮੈਂ ਵੇਚਦਾ ਨਹੀਂ।
ਬਸ। ਮੰਗੇ ਜ਼ਿਆਦਾ ਸੀਗੇ ਤੇ ਤੈਨੂੰ ਲਾਸਟ ਪੰਦਰਾਂ ਦੀ ਕਹਤਾ, ਤੈਨੂੰ ਹੀ ਕਿਹਾ, ਹੋਰ
ਨਹੀਂ ਯਾਰ, ਪੰਦਰਾਂ ਵਾਲੀ ਬੱਕਰੀ ਨੇ ਮੈਂ ਨਿਬੇੜਦਾ
ਗਿਆਨੀ ਯਾਰ ਕਿਉਂ ਯਾਰ
ਕਿਹਨੂੰ ਕਿਹਾ ਯਾਰ?
ਲੈ।
ਬਾਈ ਆ ਯਾਰ ਪਸ਼ੂ ਲੈਣੇ ਤੇਰੇ ਕਿਉਂ ਐ ਕਰਦਾ?
ਇੱਕੋ ਹੀ ਕਹਦੇ ਹਨ ਉਰੇ ਆ ਮੇਰੇ।
ਹੋਰ ਕਿਹਨੂੰ ਕਿਹਾ ਮੈਂ ਪੰਦਰਾਂ ਦੀ ਜਿਵੇਂ ਦਾ
ਕਹਿ ਕੇ ਦੇਖ ਲਾ।
ਲਾਸਟ ਪੰਦਰਾਂ ਹੀ ਕਿਹਾ, ਤੈਨੂੰ ਹੀ ਕਿਹਾ, ਹੋਰ ਕਿਹਨੂੰ ਕਿਹਾ?
ਭਾਈ ਮੈਂ ਤਾਂ ਦਲਾਲ ਬੰਦਾ ਯਾਰ, ਤੈਨੂੰ ਪਤਾ ਨਹੀਂ ਗਿਆਨੀ ਯਾਰ, ਦਲਾਲ ਬੰਦਾ ਧੱਕੇ ਨਾਲ ਮੈਂ ਤੈਨੂੰ ਆਖਿਆ ਯਾਰ ਕਿੰਨੇ ਵਾਰੀ ਹੋ ਗਏ ਧੱਕਾ ਤੇ ਸਹੀ ਜੀ ਸਹੀ ਦੱਸੀ ਤੂੰ ਰੱਬ ਨੂੰ ਜਾਣਦਾ ਜੇ ਦਵਾਏ ਵੀ ਤੈਨੂੰ ਮਾਰ
ਹੋਰ ਕਿਸੇ ਨੂੰ ਕਿਹਾ? ਕਿਹਾ ਪੰਦਰਾਂ।
ਕੱਟਾ
ਕਿੰਨੇ ਦੇ ਵਿੱਚ ਛੰਡ ਕੇ ਮਗਰ ਹਾਂ ਨਾ ਯਾਰ
ਉੱਤਰ ਗਿਆ ਵਿੱਕੀ
ਪੁੱਛ ਲੈਣਾ ਇੱਕ ਮਿੰਟ ਖੜ ਜਾ ਓਏ, ਖੜ ਜਾ ਭਲਾ ਬੱਕਰੀ ਨੂੰ ਜਾਂ ਕਰਤੀ ਓ ਹੁਣ ਨਾ ਬੋਲੀ ਤੂੰ ਵੀ। ਸਾਢੇ ਬਾਰਾਂ ਲੈ ਯਾਰ,
ਨਹੀਂ
ਨਹੀਂ ਇੱਧਰੋਂ ਕਿਸੇ ਕੰਨੀਆਂ ਵੀ ਨਹੀਂ ਆ ਹਜੇ।
ਲੱਤ ਵੀ ਟੁੱਟੀ ਆ ਜਾਂ ਤੇ ਪੀੜ ਨਾਲ ਲਿੱਸਾ ਹੀ ਹੋ ਜੂ ਬੱਚਾ ਤਾਂ
ਨਹੀਂ ਕੋਈ ਨਾ,
ਦੇ ਗਿਆ ਨੀ ਯਾਰ। ਹੁਣ ਫਿਰ ਕਿਉਂ ਅੜੀ ਜਾਂਦਾ
ਨਹੀਂ ਆਪਾਂ ਲਾਸਟ ਪੰਦਰਾਂ ਹੀ ਗਿਆ ਯਾਰ,
ਅੜੀ ਯਾਰ, ਇੰਨੀ ਅੜੀ ਨਹੀਂ ਮਾੜੀ।
ਆ ਬਾਈ ਬਹੁਤ ਚੀੜਾ
ਕੀ ਕਰਾਂ ਮੈਂ ਲਾਸਟ ਹਾਂ ਨਾ ਹੈ
ਲਾਸਟ ਪੰਦਰਾਂ।
ਤੂੰ ਬਦਾਮ ਖਾ ਕੇ ਆਉਣਾ, ਅਸੀਂ ਤਾਂ ਖਾਦੇ ਨਹੀਂ ਬਾਈ।
ਹੁੰਦਾ ਵਾ,
ਮੱਥਾ ਹੀ ਮਰਾਈ ਜਾਂਦਾ ਯਾਰ।
ਬੋਲ ਬੋਲ, ਇੱਕੋ ਹੀ ਹਾਂ ਨਾ।
ਨਹੀਂ ਪੰਦਰਾਂ ਹੀ, ਹਾਂ ਨਹੀਂ ਗਈ ਆ, ਤੈਨੂੰ ਹੀ ਗਈ ਆ, ਹੋਰ
ਆਉਂਦਾ ਹੀ ਨਹੀਂ ਨਾ।
ਉਹ ਛੱਡ ਕੇ ਰਾਹ ਤਾਂ ਪਾ ਦੇ ਪੰਦਰਾਂ ਦੇ, ਕੋਈ ਸੌ ਨਹੀਂ ਪਾਈ।
ਆਈ ਆ ਇੱਥੇ ਆ ਬੱਕਰੀ ਵਿੱਚ
ਮਾਮਾ ਸੱਦ ਲਾ ਬੰਦਾ।
ਸੱਦ ਹੀ ਲੈ ਮੰਨ
ਆਹੋ ਮੇਮਣੇ ਵਾਲੀ ਬੱਕਰੀ ਆ ਸਾਢੇ ਬਾਰਾਂ।
ਕਰਤਾ ਸੌਦਾ।
ਕਿੱਥੇ ਇਹ ਚਾਚਾ ਯਾਰ, ਤੇਰੇ ਨਾਲ ਚੀੜਾ ਹੋ ਗਿਆ।
ਕੀ ਜਾਂਦਾ ਕੀ ਜਾਂਦਾ ਹੁਣ ਕਿੰਨੇ ਦਾ ਖੜਦਾ
ਇਹ ਸੌਦੇ ਨਾਲ
ਚਲਾ ਆਏ ਹੋਈ ਆ ਯਾਰ, ਚੁੱਪ।
ਤੇਰਾ
ਉਹਦਾ
ਉਹਦਾ ਦੱਸ ਦੇ ਜਾ ਕੇ।
ਨਹੀਂ, ਆਪਾਂ ਜਾਈ ਦੱਸਿਆ ਕਿਹਦਾ
ਸਾਲਾ ਇੱਕ ਨਾਲ ਮੈਂ ਮੁੰਡਾ
ਓਏ ਗੱਲ ਸੁਣ, ਮੰਗਣ ਨੂੰ ਤਾਂ ਹੁਣ ਵੀਹ ਮੰਗ ਲੈ, ਕਿਹੜਾ ਬੋਲਦੀ ਹੈ ਕਿ ਨਹੀਂ ਚਾਚਾ?
ਹਾਂ
ਸੱਤ ਤੋਂ ਘੱਟ ਨਹੀਂ।
ਮਾਲ ਤੇਰਾ ਵੇਖਦਾ ਸਹੀ ਹੈ।
ਉਹ ਯਾਰ, ਤੇਰਾ ਬੱਚਾ ਲਿੱਸੇ ਹੈ ਬੱਚੇ ਦਾ।
ਬੱਕਰੀ ਬਾਈ ਨੂੰ
ਉਹ ਇੰਨੇ ਵਾਲੀ ਕਿੱਥੇ ਆ?
ਬੋਲ ਕਿੰਨੇ ਦੇ ਕਹਿੰਦਾ ਹਾਂ ਨਾ?
ਉਹ ਬੱਚੇ ਵਾਲੀ ਨਹੀਂ ਇੰਨੇ ਦੀ।
ਤੇ ਚਾਰ ਮਹੀਨੇ ਉਹ ਗੱਭਣ ਵੀ ਆ, ਮਹੀਨੇ ਨੂੰ ਸੂ
ਨਹੀਂ, ਚਾਰ ਮਹੀਨੇ ਤੇ ਬੱਕਰੀ ਪੰਜ ਨੂੰ ਤਾਂ ਨੇੜੇ ਲੱਗ ਜਾਂਦੀ ਆ।
ਚਲਾ ਲਿਖਾ ਯਾਰ ਮੇਰਾ ਨਾਂ ਤਾਂ।
ਕੀ ਕਹਿੰਦਾ ਹਾਂ ਨਾ?
ਕਾਦੀ ਇਹਦੀ ਪੰਦਰਾਂ ਹੀ ਗਿਆ ਆਪਾਂ ਹਨਾ।
ਬੋਲ। ਲੈ ਲੈ, ਵੇਚਣੀ ਤਾਂ ਹੈ ਨਹੀਂ ਬੱਕਰੀ, ਵੇਚੀ ਰਾਂ।
ਨਹੀਂ,
ਲੈ ਲੈ ਲੱਖਿਆ,
ਦੇ ਦੇ ਯਾਰ, ਹੁਣ ਤਾਂ ਠੀਕ ਆ।
ਪੂਰੇ ਪੰਦਰਾਂ ਦੀ ਯਾਰ।
ਲਿਆ ਪੈਸੇ ਦੇ ਓਏ। ਲਿਆ।
ਨਹੀਂ ਨਹੀਂ ਯਾਰ, ਨਹੀਂ, ਪੂਰੇ ਪੰਦਰਾਂ ਲਈ ਆ ਯਾਰ।
ਉਹ ਠੀਕ ਹੁਣ ਪੰਦਰਾਂ ਸੌ ਪਾਈ ਆ ਯਾਰ ਚਾਚਾ ਯਾਰ।
ਉਹ ਭਰਾਵਾ, ਇਹਨੂੰ ਕੀ ਹੁੰਦੀ?
ਲਿਆ ਦੇ ਯਾਰ ਪੈਸੇ।
ਨਹੀਂ, ਆਪਾਂ ਫਿਰ ਨਹੀਂ।
ਸਹੀ ਗੱਲ।
ਅੰਬ ਕੇ ਕਹਿਣ ਵਾਲੇ
ਆ ਦੇ ਯਾਰ ਬਾਈ ਹੁਣ ਯਾਰ, ਸਹੀ ਹੈ ਯਾਰ।
ਉਹ ਲਿਆ ਹੁਣ ਪੀਏ ਗੱਲ
ਆ। ਗਿਆਨੀ ਐਂਡ ਛੱਡ ਦੇ, ਐਂਡ ਪੜੀ ਬੈਠਾ ਤੂੰ ਅੱਜ।
ਨਹੀਂ, ਆਪਾਂ ਆਪ ਹੀ ਇੰਨੀ ਇੰਨੀ ਘੱਟ ਦੱਸਿਆ ਆਪਾਂ।
ਨਾ ਹੈ ਕਰਿਆ ਕਰ ਗਿਆਨੀ, ਪੱਕਾ ਬੰਦਾ ਤੂੰ, ਕਿਹੜਾ ਕੋਈ ਨਿਆਣਾ ਹੈਗਾ ਯਾਰ।
ਨਹੀਂ, ਪੂਰੇ ਪੰਦਰਾਂ ਦੀ ਦੇਣੀ ਆ।
ਸਾਡੇ ਪਿੰਡ ਸੀ ਇੱਕ ਬੰਦਾ, ਕਹਿੰਦਾ ਬੱਕਰਾ ਕਿ ਵੀਹ ਰੁਪਏ ਦੇ ਦੇ, ਕਹਿੰਦਾ ਹੈ ਨਹੀਂ।
ਹਾਂ
ਪੰਦਰਾਂ ਦੇ ਦੇ, ਕਹਿੰਦਾ ਹੈ ਨਹੀਂ।
ਹਾਂ,
ਕਹਿੰਦਾ ਦਸ ਦੇ ਦੇ, ਕਹਿੰਦਾ ਹੈ ਨਹੀਂ। ਕਹਿੰਦਾ ਪੰਜ ਦੇ ਦੇ, ਕਹਿੰਦਾ ਹੈ ਨਹੀਂ। ਕਹਿੰਦਾ ਕਹਿੰਦਾ ਬੀੜੀ ਦਾ ਪਿਆ
ਕਹਿੰਦਾ ਕਹਿੰਦਾ
ਸਹੀ
ਉਹ ਗੱਲ ਇਹਦੀ ਹੈ, ਉਹ ਗੱਲ
ਕਹਿੰਦਾ ਖੁੱਲਾ
ਸਹੀ
ਇਹਦੀ ਹੈ।
ਚੀੜਾ ਬੰਦਾ। ਠੀਕ ਆ, ਤੇਰਾ ਮੇਮਣਾ ਵੀ ਲਿੱਸੇ ਹੈ।
ਨਹੀਂ, ਕੋਈ ਨਾ, ਫਿਰਦੇ ਰਹਿਣਗੇ ਘਰੇ ਵੀ, ਕੀ ਹੁੰਦੇ ਆ ਫਿਰ ਤਾਂ ਮੈਨੂੰ।
ਆ ਫੜ ਚੁੱਕ, ਲਿਆ ਗਿਆ ਮੈਂ।
ਮੇਰੇ ਪਸ਼ੂ ਸੂਣ ਵਾਲੇ ਆ ਤਾਂ ਵੇਚੀ ਆ।
ਹੂੰ, ਚੰਗਾ ਮੱਝ ਲੈ ਲੈ ਕੋਈ ਚੰਗੀ ਮੋਹਰਾ ਨਸਲ ਦੀ।
ਮੱਝਾਂ ਹੈਗੀਆਂ ਬਥੇਰੀਆਂ ਘਰੇ, ਤਾਂਹੀਆਂ ਤਾਂ ਵੇਚਦਾ।
ਹਾਂ,
ਕਿੰਨੇ ਆ ਭੈਣ ਲੀੜੇ ਖਰਾਬ ਕਰੀ ਜਾਂਦਾ ਦੁੱਗਣੇ ਨੇ ਤਾਂ ਇਹ।
ਠੀਕ ਹਾਂ,
ਇਕੱਠੇ ਕੱਢ ਕੇ ਮਾਰ ਯਾਰ ਇੱਕੇ ਵਾਰੀ।
ਨਹੀਂ
ਬਹੁਤ ਹੈ ਜੀ।
ਕਿੰਨਾ ਵੇ
ਕਿਹੜੇ ਕਿਹੜੇ ਕਰ ਪੂਰੇ ਹੋ ਗਏ?
ਉਹ ਗਿਆਨਾ ਨਾ ਤੇ ਖੱਟਿਆ ਕਿਨੇ ਕਰ ਇਹ ਜਿਹੜੀ ਮੈਂ ਤੈਨੂੰ ਪੈਸਾ ਮੈਂ ਉਹਨੂੰ ਕਹਿੰਦਾ ਜਿਹੜਾ ਜੇਬ 'ਚ ਆ, ਦੂਜੇ ਦਾ ਕੋਈ ਮਾਨ ਨਹੀਂ ਹੈ।
ਨਹੀਂ, ਬਗੈਨ ਤਾਂ ਲਏ ਤੇਰਾ। ਨਹੀਂ,
ਸਹੀ ਹੈ।
ਠੀਕ ਹੈ ਕਿ ਨਹੀਂ? ਕਿਉਂ ਚਾਚਾ?
ਪੂਰੇ ਪੰਦਰਾਂ ਦੀ ਕਰਦੇ ਤਾਂ ਹੀ ਨਹੀਂ ਗਿਆ ਮੈਂ, ਹੋਰ ਕਿਸੇ ਨੂੰ ਕਿਹਾ ਨਹੀਂ।
ਹੂੰ, ਪਾਲਾ ਖੁਸ਼ ਹੋ ਕੇ।
ਨਹੀਂ,
ਬੱਕਰੀ ਤੇਰੀ ਵੇਖਦੀ ਆ, ਦੁੱਧ ਹੈ ਨਹੀਂ ਬੱਕਰੀ ਥੱਲੇ। ਜੇ ਦੁੱਧ ਹੁੰਦਾ ਬੱਕਰੇ ਦੀ ਲੱਤ ਨਹੀਂ ਟੁੱਟਦੀ ਸੀ।
ਦੁੱਧ ਦਾ ਕਾਹਤੋਂ ਹੈ ਨਹੀਂ? ਦੁੱਧ ਕੀ ਆਇਆ, ਲੱਤ ਤਾਂ ਅੱਧੀ ਵੀ ਟੁੱਟ ਜਾਂਦੀ ਆ, ਇਹਦੇ ਚ ਕੀ ਹੁੰਦਾ?
ਇਹ ਤੈਨੂੰ ਮੈਂ ਦੱਸਦਾ, ਜਦੋਂ ਯਾਰ ਰਾਜੀ ਪਾਲਿਆ ਆਂਦਾ ਲੱਤ ਟੁੱਟਦੀ ਨਹੀਂ, ਛਾਲ ਜਿੱਥੋਂ ਮਰਜ਼ੀ ਮਾਰ ਦੇ।
ਆ ਬੱਚ ਬੁਰਕੇ ਬਣੇ ਹੋਣੇ।
ਨਹੀਂ, ਛਾਲ ਤਾਂ ਮਾਰੀ ਨਹੀਂ ਉਹਨੇ,
ਚੱਲ ਠੀਕ ਆ ਯਾਰ, ਹੁਣ
ਪਾਲਾ ਖੁਸ਼ ਹੋ
ਆਪ ਹੀ ਦੱਸੀ ਜਾਂਦਾ ਮੈਂ ਚਮੀ ਚ ਫਸਿਆ।
ਮੇਰੀ ਗੱਲ ਸੁਣ ਲਾ। ਹੈਲੋ ਬਾਈ ਗਿਆਨੀ,
ਨਹੀਂ
ਹੂੰ, ਦੇਸੀ ਬੱਕਰੀ ਆ, ਮੰਨ ਜਾ ਐਵੇਂ ਨਾ, ਬੀਤਲ ਹੈ ਨਹੀਂ ਤੇਰੀ, ਪਾਠਾ ਚੰਗੀ ਹੈ ਜਿਹੜੀ ਗੱਲ ਕਹਿਣ ਵਾਲੀ ਆ, ਪਰ ਇਹ ਬੱਕਰੀ ਤੇ ਦੇਸੀ ਆ, ਰੰਗ ਸ਼ੇਰਾ ਇਹਦਾ।
ਨਹੀਂ,
ਇਹ ਤਾਂ ਜਿਹਨੂੰ ਮਰਜ਼ੀ ਵਿਖਾ ਦੇ, ਕਮੈਂਟਾਂ 'ਚ ਹੀ ਦੱਸ ਦੇਣਗੇ ਬਾਈ ਬੀਤਲ ਹੈਗੀ ਕਿ ਨਹੀਂ।
ਕਿਹੜੀ ਜਾਂਦੀ ਹੈ?
ਉਹ ਪਤਾ ਮੈਨੂੰ ਵੀ, ਮੈਂ ਵੀ ਰੱਖਦਾ ਰਿਹਾ।
ਹੂੰ, ਪਾਲਾ
ਉਹ ਠੀਕ ਹੈ ਵਧੀਆ।
ਪੂਰੇ ਪੰਦਰਾਂ ਦੀ।
ਪਾ ਝੋਲੀ ਦਾ ਐਵੇਂ ਅੜੀਆਂ ਨਹੀਂ ਕਰੀਦੀਆਂ, ਪਾ
ਨਹੀਂ ਯਾਰ,
ਯਾਰ ਇਹ ਤਾਂ ਸੌਂ ਹੀ ਪਾਈ ਗੱਲ, ਕੋਈ ਗੱਲ ਤੇ ਥੋੜਾ ਕਰੀ।
ਓ ਯਾਰ ਦੇ ਯਾਰ ਬਾਈ।
ਓਏ ਸਾਮਣ ਭਾਦੋਂ ਆ, ਗੁਰਗਲਿਆਂ ਦਾ ਟਾਈਮ ਕਿਉਂ
ਭਾਦੋ।
ਸਾਮਨ ਭਾਦੋਂ ਆ ਗਿਆ, ਸਹੀ।
ਸਹੀ ਗੱਲ ਮੰਨਦਾ ਹੈਗਾ ਪਾਲਾ ਹਰੇਕ ਦੇ ਮੰਨਦਾ।
ਤਾਂ ਸਹੀ ਹੈ।
ਮੀਟ ਖਾਂਦਾ ਨਹੀਂ, ਗੁਰਗੁਲੇ ਖਾਈ ਜਾਂਦੇ ਲੋਕ।
ਉਹ ਮੈਂ ਤਾਂ ਪੂਰੇ ਅਗਲੇ ਨੇ
ਜੱਗੀ ਦੀ ਤੇਜ਼ੀ ਪੂਰੀ ਹੈ ਤੇ ਪੈਸੇ ਫੜ ਲੈ।
ਹਾਂ।
ਇਹਦਾ ਮੰਦਾ ਨਹੀਂ।
ਹੋਰ ਕਿਹਦਾ ਕੀ ਮੰਦਾ ਯਾਰ।
ਜਵਾਕ ਆ ਗਿਆ ਯਾਰ, ਕੀ ਕਹੀਏ। ਢੇੜੀ ਡੰਡਾ ਪਾ ਲਿਆ।
ਬਾਈ ਕਹਿੰਦੇ ਤੂੰ ਹੀ ਯਾਰ।
ਕਹਿ ਦੇ ਯਾਰ ਬਾਈ ਟਰੈਕਟਰ ਵਾਲਾ ਤੇਰੀ ਮੰਨ ਜੇ, ਸਾਡੀ ਤਾਂ ਮੰਨਦਾ।
ਸਾਡੀ ਤਾਂ ਮੰਨਦਾ ਨਹੀਂ।
ਇਹ ਮੇਰੀਆਂ ਤਾਂ ਪੁੱਠੀਆਂ ਸਿੱਧੀਆਂ ਮੰਨਦਾ ਕਿ ਸਿੱਧੀ ਨਹੀਂ।
ਹਾਂ।
ਪੁੱਠੀਆਂ ਹੀ ਮੰਨਦਾ ਮੈਂ ਕਿਹਾ, ਸਿੱਧੀ ਕੋਈ ਨਹੀਂ ਮੰਨਦਾ।
ਐਵੇਂ ਹੀ। ਸੱਚਾ ਤੇਰਾਂ ਹਜ਼ਾਰ ਸਹੀ ਆ ਚੱਲ ਐ ਕਰ ਛੱਡ ਬੱਕਰੀ। ਹੋਰ ਕਿਤਾ ਵੇਖ ਲਈ ਭਾਵੇਂ ਲੰਗ ਮਾਰਦੀ ਹੋਵੇ। ਲਓ ਸਾਡੀ ਲਾਏ ਦੀ ਦੇਖ ਲੈ ਫੜ ਹੁਣ ਨਾ ਮੋੜੀ ਪੰਚਾਇਤ ਦਾ ਕੰਮ, ਤੂੰ ਵੀ ਨਾ ਰੱਸਾ ਮੋੜੀ। ਓਏ ਕਰ ਜਾਣ ਵੀਡੀਓ ਸਾਹਮਣੇ ਤੇਰੇ ਪੈਸੇ
ਦੱਸੇਗਾ।
ਆ ਤਾਂ ਫੜ ਫਿਰ ਕਰ ਦੂੰਗਾ, ਜੇ ਤਾਂ ਇਹ ਵੇਚ ਦੂਗਾ ਰੇ ਰੱਖ ਲੈ ਜਾਂ ਸਾਢੇ ਤੇਰਾਂ ਲੈ ਜਾ ਜਾਂ ਦੇ ਪੈਸੇ। ਠੀਕ ਆ ਹੁਣ ਗਿਆਨੀ ਯਾਰ ਮੰਨ ਜਾ ਤੂੰ। ਐ ਕਰ ਲਾ ਹੁਣ ਮੁੱਲ ਲਵਾਈਏ ਨਾ ਝੱਟ ਨੂੰ ਪੰਦਰਾਂ ਸੌ ਘੱਟ ਕੇ ਬੱਕਰੀ ਵੇਚਣੀ ਆ ਤੂੰ। ਨਾਲੇ ਮੈਂ ਤੈਨੂੰ ਕਹੀ ਜਾਂਦਾ ਵੀ ਪੱਕਾ ਬੰਦਾ ਲੈ ਫੜ ਲੈ ਫੜ, ਐਵੇਂ ਨਾ ਗਲਤ ਰੁਪਈਏ ਨੀ ਤੈਨੂੰ ਲਾਏ ਤੜਕੋ ਤੜਕੇ। ਪਾਲਾ ਬੋਣੀ ਦਾ ਟਾਈਮ ਨਾ ਸਾਨੂੰ ਖਰਾਬ ਕਰ।
ਠੀਕ ਆ ਯਾਰ ਗਿਆਨੀ।
ਕਰ ਲਈ ਮੈਂ ਤਾਂ ਤੁਸੀਂ
ਬਾਈ ਕਹੀਂ ਟਰੈਕਟਰ ਵਾਲਿਆ।
ਕਹਿ ਦੇ ਬਾਈ ਯਾਰ।
ਠੀਕ ਆ ਬਾਈ ਯਾਰ, ਹੁਣ ਤਾਂ ਨਹੀਂ ਕਮੀ ਛੱਡੀ।
ਇੱਕ ਵਾਰੀ।
ਬਾਈ ਇੱਥੇ ਖੜਾ
ਹਾਂ ਕਿਵੇਂ?
ਮੈਂ ਕਿਹਾ ਇੱਥੇ ਖੜਾ ਰਹੀ ਨਾ ਟੁੱਟੀ।
ਕਹਿਦਾ ਯਾਰ ਸਾਢੇ ਤੇਰਾਂ ਕਹਿਦਾ
ਹੁਣ ਤਾਂ ਸਹੀ ਹੈ ਯਾਰ ਬਾਈ।
ਮੰਨ ਜਾ।
ਜੇ ਤੇ ਲੈਣੀ ਹੈ ਫਿਰ ਲੈ ਕੇ
ਓਏ ਮੈਨੂੰ ਤਾਂ ਕਿਹਾ, ਮੈਨੂੰ ਹੁਣ ਗੋ- ਮੈਂ ਤਾਂ ਕੀ ਕਰਾਂ ਖੜਾ ਮੈਂ ਪੰਜ ਸੌ ਨਾਲ ਕੱਪੜੇ ਮਿਲਦੀ ਹਾਂ ਲੈ ਵੀ ਲੱਖ ਯਾਰ ਹੋ ਗਈ ਯਾਰ। ਲੈ ਦੇਖ ਖੋਚ ਹੋ ਜੀ ਹੁਣ ਐ ਕਰ।
ਹੈਲੋ।
ਉਹ ਤੇਰੀ ਗੱਡੀ ਕਿੱਥੇ ਆ ਬਾਈ? ਖੜ ਜਾ।
ਨਹੀਂ ਨਹੀਂ, ਆ ਲੈ ਆ ਲੈ ਯਾਰ।
ਸਾਰੇ ਤੂੰ ਲਾ ਲਾ।
ਨਹੀਂ।
ਆ ਪੰਜਾਹ ਹਜ਼ਾਰ ਦੇ ਦੇ।
ਉਹ ਮੈਂ ਤਾਂ ਪੰਚਾਇਤ ਦੀ ਮੋੜਦਾ ਯਾਰ।
ਨਾ ਤੂੰ ਚੌਦਾਂ ਹਜ਼ਾਰ ਦੀ ਆ।
ਉਹ ਹਾਜੀ ਦੇ ਵੀ ਯਾਰ ਗਿਆਨੀ। ਉਹ ਠੀਕ ਆ। ਉਹ ਦੋ ਸੌ ਵੀ ਲੈਣੀ ਹੁਣ ਸਾਡੀ, ਦੋ ਸੌ ਨਾਲ ਹੋਰ ਦੇ ਦੇ।
ਫਿਰ ਦੋ ਸੌ ਨਾਲ ਕੀ ਹੋ ਜੂ? ਉਹ ਚੌਦਾਂ ਦੇ ਦਾ ਹੁਣ ਹਜ਼ਾਰ ਰੁਪਿਆ ਕਿੰਨੀ ਗੱਲ ਆ ਯਾਰ।
ਠੀਕ ਆ ਫਿਰ ਗਿਆਨੀ ਦੇ ਦੇ ਯਾਰ।
ਯਾਰ ਬਾਈ ਉਹ ਤਾਂ ਧੱਕਾ ਯਾਰ।
ਨਹੀਂ, ਲਾਸਟ ਗਿਆ ਆਪਾਂ।
ਉਹ ਅੱਜ ਆ ਜਾਂਦਾ।
ਗਿਆਨੀ ਧੱਕਾ ਕਰਦਾ।
ਤਾਂ
ਬਹੁਤ ਚੀੜਾ ਕੰਮ।
ਨਾਲ ਤੇਰੇ ਪੂਰਾ। ਚੱਲ ਐਂ ਕਰ, ਛੱਡ ਦੇ ਯਾਰ ਪਰੇ, ਅਸੀਂ ਤੇ ਜਿਹੜਾ ਮਾੜਾ ਸੌਦਾ ਚੱਲ ਜਾ ਲਿਖਾਈ ਅਸੀਂ।
ਨਹੀਂ।
ਉਹ ਠੀਕ ਆ, ਦੋ ਤਿੰਨ ਸੌ ਲਿਖਾਈ ਗਈ।
ਉੱਥੇ ਹੀ ਆ ਗਿਆ ਪੈ ਜੂਗਾ ਬਾਈ ਯਾਰ ਕੌਣ।
ਚਾਰ ਸੌ ਤਾਂ ਕਾਹਦੀ
ਲਿਖਾਈ ਪੈ ਜਾਣੀ ਐ।
ਚੱਲ ਤੂੰ ਕਰਾ ਦੀ ਫਿਰ।
ਤੂੰ ਕਰਾ ਦੀ ਫਿਰ ਜਾ, ਸਾਢੇ ਚੌਦਾਂ ਦੇ ਤੂੰ ਕਰਾਈ ਲਿਖਾਈ, ਜਾ ਲੈ ਜਾ।
ਪੂਰੇ ਪੰਦਰਾਂ ਦੀ।
ਆ ਲਿਆ ਭਰਾ, ਇਹੋ ਜਿਹਾ ਪਸ਼ੂ ਦੁੱਧ ਦਾ ਕਾਂ ਵਾਰ ਦੇਊ।
ਉਰੇ ਲੱਖੇ ਓਏ, ਤੇ ਸਾਢੇ ਕਰਾ ਦੀ, ਸਾਢੇ ਚੌਦਾਂ ਛੱਡ। ਉਰੇ ਆ ਲੱਖੇ, ਛੱਡ ਦੇ ਯਾਰ, ਕੁਛ ਨਹੀਂ ਨਾ, ਦੋ ਸੌ ਓਏ ਪੰਜ ਸੌ ਨਾ ਕੀ ਹੁੰਦਾ, ਜਾ ਛੱਡ ਦੇ।
ਪੰਦਰਾਂ ਦੀ ਦੇਣੀ ਆ ਯਾਰ। ਬਥੇਰਾ
ਓ ਛੱਡ ਦੇ ਓਏ, ਦੇਸੀ ਬੱਕਰੀ ਤੇ ਲੀਕਾਂ ਆ ਜਾ ਯਾਰ।
ਪੂਰੇ ਪੰਦਰਾਂ ਦੀ ਕਰ।
ਲੈ ਫੜ ਓਏ।
ਸਾਈ ਤੇਰੀ ਪੂਰੇ ਪੰਦਰਾਂ।
ਓਏ ਖੜ ਜਾ ਹੁਣ, ਪੈ ਲਾਲਚ ਨਾ ਕਰਿਆ ਕਰ।
ਲਾਲਚ ਤੇ ਕੀ ਆ?
ਇਹ ਲਾਲਚ ਬੰਦੇ ਨੂੰ ਮੁੜ ਕੇ ਲੈ
ਕੀ ਨਾ ਕੀ ਨਾ ਕੀ ਸਾਈ ਕੀ ਕੀ ਹੋ ਗਿਆ ਬਾਈ?
ਤੇਰੀਆਂ ਨਾ ਪੂਰੇ ਪੰਦਰਾਂ ਹਜ਼ਾਰ।
ਓ ਨਹੀਂ ਯਾਰ, ਲਿਆ ਯਾਰ ਲਿਖਾਈ ਤੂੰ ਕਰਾ। ਓਏ ਕਰਾਈ ਆ ਲਿਖਾਈ ਆ, ਲਿਆ ਤੂੰ।
ਲਿਖਾਈ ਕਿਹਦੀ?
ਆਪਦੀ ਆਪਦੀ।
ਹਲਕਾਈ ਆਪਦੀ ਆ, ਮੰਨ ਗਿਆ।
ਵਾਲੀ ਥਾਂ ਤੇ ਗਲਤ ਹੋ ਜਾਂਦਾ ਬਾਈ, ਆਇਆ
ਲਿਖਾ ਲੈ, ਫੜ ਲੈ ਜਾ। ਉਹ ਲੈ ਜਾ ਬੱਕਰੀ ਉਹਨਾਂ ਦੀ ਕਿਰਾਏ ਤੇ ਛੱਡ ਕੇ।
ਨਹੀਂ, ਉਹ ਲਿਖਾਈ ਆਪਦੀ ਮੇਰੀ।
ਚਲ ਆ ਚੱਲੀਏ।
ਜੱਗੀ, ਕਿੰਨੇ ਦਾ ਹੋ ਗਿਆ?
ਹੈ?
ਕਿੰਨੇ?
ਸਾਢੇ ਚੌਦਾਂ ਦੇ।
ਨਹੀਂ, ਪੂਰੇ ਪੰਦਰਾਂ ਦੀ ਗੱਲ ਹੋਈ ਆ, ਲਿਖਾਈ ਆਪਦੀ ਆਪਦੀ।
ਗੱਲ ਸੁਣ ਲੈ ਗਿਆਨੀ ਓਏ, ਪੰਜ ਚਾਰ ਸੌ ਨੇ ਨਾਲ ਨਹੀਂ ਜਾਣਾ ਆ ਲੱਗਣਾ।
ਬਾਈ, ਸਾਢੇ ਚੌਦਾਂ ਦੀ ਲਿਖਾਈ ਆਪਦੀ ਆਪਦੀ, ਹੋਰ ਕੀ ਹੋ ਗਿਆ?
ਦੱਸਤੀ, ਹੋਰ ਕੀ ਹੋ ਗਿਆ ਇਹਨੂੰ?
ਉਹਦੇ ਗਿਆ
ਇਹਨਾਂ ਪੰਦਰਾਂ ਦੀ ਵੜ ਗਈ, ਕਿਰਾਇਆ ਬੜਾ ਵੀ ਲੱਗੂਗਾ।
ਕਿਰਾਇਆ ਭਾੜਾ
ਤੇ ਮਾਮਾ ਪੰਜ ਸੌ ਲੈਂਦਾ, ਰਸਤੇ ਤੇ ਛੱਡ ਕੇ ਆਊਗਾ। ਹੋਰ ਕੀ ਆ, ਲੈ ਲੈ ਜਾ ਜਾ ਯਾਰ।
ਨਹੀਂ, ਆਪਾਂ ਪੂਰੇ ਪੰਦਰਾਂ ਦੀ।
ਧਿਆਨ ਧਰ।
ਆ ਧਿਆਨ ਧਰਾ ਇਹਦਾ।
ਗਰਮੀ ਸਰਦੀ ਨਾ ਕਰਿਆ ਕਰ।
ਧਿਆਨ ਧਰਾ ਇਹਦਾ।
ਮੰਡੀ ਤੇ ਵੱਲਦੀ ਆ ਤੂੰ ਕਿਸੇ ਪਾਸੇ ਤੁੰਗ ਵਾਲੀ, ਉਹ ਤੁੰਪਾ
ਤੁੰਗ ਵਾਲੀ ਮੰਡੀ ਬਈ ਤੁੰਗ ਵਾਲੀ ਲੱਗਦੀ ਹੁਣ।
ਉਹੀ ਮੰਡੀ।
ਲਵਾ ਦੇ ਪੰਜ ਸੌ, ਉਹ ਵੱਟੇ ਪੰਜ ਸੌ ਦੇ।
ਉਹ ਨਹੀਂ ਗਿਆਨੀ ਯਾਰ, ਤੂੰ ਗਿਆਨੀ ਮੇਰੀ ਗੱਲ ਸੁਣ ਕਿਵੇਂ
ਊਂ ਲੈਣਾ ਤਾਂ ਭਰਾ ਮਾਨ ਕਰਕੇ ਤੇਰਾ ਮਾਨ ਕਰਦੇ ਆ।
ਹਾਂ ਐ ਯਾਰ, ਵੱਡੇ ਬਾਈ ਪੰਦਰਾਂ ਮੰਗਿਆ, ਸਾਢੇ ਚੌਦਾਂ ਦੇ।
ਪੰਜ ਚਾਰ ਸੌ ਨੇ ਨਾਲ ਨਹੀਂ ਜਾਣਾ।
ਆਈਫੋਨ ਦਵਾ ਕੇ ਲਿਆਉਣਾ ਇਹਨੂੰ।
ਵੱਡੇ ਬਾਈ ਯਾਰ, ਆਈਫੋਨ ਸਾਤੋਂ ਤੇ ਨਹੀਂ ਲੈਣਾ, ਬੱਕਰੀ ਸਾਨੂੰ ਆਈਫੋਨ ਦਵਾ ਦੂਗੀ। ਉਹ ਜੇ ਬੱਕਰੀ ਬਾਰਾਂ ਦੀ ਵਿਕੀ, ਸਾਨੂੰ ਦਵਾ ਦੂਗੀ ਮਟਰੋਲਾ ਦਾ।
ਬਾਰਾਂ ਦੀ ਵੀ ਕਿਤੇ ਇੱਥੇ ਛੱਡ, ਮੇਰੇ ਕੋਲੇ ਛੱਡ ਜੀ।
ਹਾਂ।
ਉਹ ਭਰਾਵਾ, ਜੇ ਤੇਰੀ ਸਾਨੂੰ ਆਈਫੋਨ ਦਵਾ ਦੂਗੀ।
ਆਈਫੋਨ ਪਿੱਛੇ ਐਂਡ ਕਰ ਗਿਆ ਬਾਈ ਅੱਜ।
ਤੂੰ ਮੇਰੇ ਕੋਲੇ ਛੱਡ ਜੀ, ਮੈਂ ਕਹੀ ਮੇਰੇ ਕੋਲੇ ਛੱਡ ਜੀ, ਮੈਂ ਮੇਰੇ ਕੋਲੇ ਛੱਡ ਜੀ ਬਾਰਾਂ ਦੀ ਵੀ।
ਪੱਚੀ ਸੌ ਜੋ ਲੈ ਗਈ ਚੱਕ ਕੇ।
ਇਹਦਾ ਪ੍ਰੋ ਤਾਂ ਵੇਚਦਾ ਗਾ।
ਬਾਰਾਂ ਦੀ ਮੇਰੇ ਕੋਲੇ ਤੇਰਾ ਕਿਰਾਇਆ ਵੀ ਦਊਂਗਾ।
ਚੱਲ ਐ ਕਰ ਲਿਖਾਈ ਹੁਣ ਤਾਂ ਦੋ ਦੋ।
ਨਹੀਂ।
ਕਰਾ ਲਾ ਯਾਰ ਬਾਈ, ਗਿਆਨੀ ਮੰਨ ਲਈ ਦੀ।
ਉਹ ਕਿਸੇ ਦੀ ਤਾਂ ਮੰਨ ਜਾ, ਕਿੰਨੇ ਬੰਦੇ ਆਖੀ ਨੇ।
ਤੂੰ ਹੀ ਮਨਾਈ ਜਾਂਗਾ ਨਾ ਆਪਦੀ, ਦੋ ਸੌ ਛੱਡ ਦੀ ਦਾ ਪਾਲਾ।
ਉਹ ਕਿਸੇ ਦੀ ਤਾਂ ਮੰਨ ਜਾ ਹੁਣ।
ਦੋ ਸੌ ਛੱਡ ਦੀ, ਪਰ ਸੌ ਦੀ ਜੇ ਪੰਜ ਸੌ ਨਹੀਂ, ਦੋ ਸੌ ਉਹ ਦੋ ਸੌ ਦਾ ਛੱਡ ਦੂ ਯਾਰ, ਦੋ ਸੌ ਦਾ ਕੀ ਮਾਨ ਨਹੀਂ।
ਲੈ ਯਾਰ ਬਾਈ, ਕਮਾਲ ਹੀ ਕਹੇ ਬਾਈ।
ਸੌ ਪਾ ਕੇ ਆ ਗਿਆ ਹੈਂ? ਚੱਲ ਖਾਈ ਕਰਾ ਦੀ ਪੰਦਰਾਂ ਹਜ਼ਾਰ।
ਬਸ ਹੁਣ ਤਾਂ ਫਿਰ ਸੌ ਛੋੜ ਕਰ ਲਗਾਈ ਤੇਰੀ।
ਚੱਲ ਲੈ।
ਇੱਥੋਂ ਕੀ
ਠੀਕ ਆ।
ਕੀ ਹੈ ਜੱਗੀ ਕਿੰਨੇ?
ਨਹੀਂ ਕਹਿੰਦਾ ਮੈਂ ਆਈਫੋਨ ਲੈਣਾ, ਮੈਂ ਕਿਹਾ ਸਾਨੂੰ ਮਟਰੋਲਾ ਦਵਾ ਦੂ ਜੇ।
ਆ ਸਹੀ।
ਹਾਂ, ਲੈ ਲਈ।
ਲੋ ਦੋਸਤੋ, ਘੈਂਟ ਸੌਦਾ ਵੇਖਣ ਲਈ ਤੇ ਆਪਣੇ ਪੇਜ ਨੂੰ ਲਾਜ਼ਮੀ ਸਬਸਕ੍ਰਾਈਬ ਕਰ ਲਓ ਤੇ ਫੋਲੋ ਕਰ ਲਿਓ। ਬਹੁਤ ਵਧੀਆ ਸੌਦਾ ਸਿਰੇ ਲੱਗਿਆ ਪਿੰਡ ਸੂਰਾ ਬੱਕਰਾ ਮੰਡੀ ਤੇ ਹਰ ਐਤਵਾਰ। ਕਿੰਨੇ ਮੇਰੇ ਬੱਕਰੀ ਵਾਲ ਵੀਰਾ ਤੇ ਖਰੀਦਦਾਰ ਵੀਰਾ ਵੱਧ ਚੜ ਕੇ ਪਹੁੰਚਿਆ ਕਰੋ ਪਿੰਡ ਸੂਰਾ ਬੱਕਰਾ ਮੰਡੀ ਹਰ ਐਤਵਾਰ।